ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸ੍ਰੀ ਗੁਰੂ ਨਾਨਕ ਦੇਵ ਜੀ ਤੁਰਦੇ ਫਿਰਦੇ ਲੋਕਾਂ ਨੂੰ ਸਿੱਧੇ ਰਸਤੇ ਪਾਉਂਦੇ ਹੋਏ ਇੱਕ ਵਾਰ ਦਿੱਲੀ ਪਹੁੰਚੇ ਤਾਂ ਇੱਕ ਮਹਾਵਤ ਹਾਥੀ ਚਲਾਉਣ ਵਾਲਾ ਉਸ ਦੇ ਘਰ ਕੋਲ ਜਾ ਕੇ ਬੈਠ ਗਏ। ਉੱਥੇ ਕਾਫੀ ਮਹਾਵਤਾਂ ਦੇ ਘਰ ਸਨ ਤਾਂ ਮਹਾਵਤਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਅਚਾਨਕ ਦੂਜੇ ਪਾਸਿਓਂ ਰੋਣ ਦੀ ਆਵਾਜ਼ ਆਈ ਤਾਂ ਗੁਰੂ ਜੀ ਨੇ ਪੁੱਛਿਆ ਕਿ ਭਾਈ, ਇਹ ਲੋਕ ਰੋਂਦੇ ਕਿਉਂ ਹਨ? ਤਾਂ ਅੱਗੋਂ ਪਤਾ ਲੱਗਾ ਕਿ ਕਿ ਇੱਕ ਹਾਥੀ ਮਰ ਗਿਆ ਹੈ। ਇਸ ਗੱਲ ਨੂੰ ਸੁਣ ਕੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਇਹ ਹਾਥੀ ਕਿਸ ਦਾ ਸੀ? ਉਹਨਾਂ ਨੇ ਜਵਾਬ ਦਿੱਤਾ ਕਿ ਜੀ ਇਹ ਹਾਥੀ ਦਿੱਲੀ ਦੇ ਬਾਦਸ਼ਾਹ ਬ੍ਰਹਮ ਬੇਗ ਦਾ ਸੀ। ਗੁਰੂ ਜੀ ਕਹਿਣ ਲੱਗੇ ਕਿ ਜੇਕਰ ਹਾਥੀ ਬਾਦਸ਼ਾਹ ਦਾ ਸੀ, ਫਿਰ ਤੁਸੀਂ ਕਿਉਂ ਰੋਂਦੇ ਹੋ? ਮਹਾਵਤ ਨੇ ਜਵਾਬ ਦਿੱਤਾ ਕਿ ਇਸ ਹਾਥੀ ਦੇ ਸਹਾਰੇ ਸਾਡੀ ਰੋਟੀ ਰੋਜੀ ਚੱਲਦੀ ਸੀ। ਹਾਥੀ ਦਾ ਰੋਜ਼ੀਨਾ ਬਾਦਸ਼ਾਹ ਨੇ ਬੰਨ੍ਹਿਆ ਸੀ, ਉਸ ਵਿੱਚੋਂ ਮੇਰੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਮਹਾਵਤ ਉੱਤੇ ਗੁਰੂ ਨਾਨਕ ਦੇਵ ਜੀ ਨੂੰ ਦਇਆ ਆ ਗਈ ਤਾਂ ਆਪ ਜੀ ਨੇ ਕਿਹਾ ਕਿ ਭਾਈ, ਜੇਕਰ ਤੁਹਾਡਾ ਹਾਥੀ ਜਿਉਂਦਾ ਹੋ ਜਾਵੇ ਤਾਂ? ਮਹਾਵਤ ਕਹਿਣ ਲੱਗੇ ਕਿ ਜੀ ਮਰੇ ਹੋਏ ਕਦੀ ਜਿੰਦਾ ਹੋਏ ਹਨ? ਗੁਰੂ ਨਾਨਕ ਨੇ ਕਿਹਾ ਕਿ ਭਾਈ, ਇਸ ਦੇ ਮੂੰਹ ਉੱਪਰ ਵਾਹਿਗੁਰੂ ਕਹਿ ਕੇ ਹੱਥ ਫੇਰੋ। ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ ਤਾਂ ਹਾਥੀ ਜਿਉਂਦਾ ਹੋ ਗਿਆ ਤੇ ਉੱਠ ਕੇ ਖੜ੍ਹਾ ਹੋ ਗਿਆ। ਮਹਾਵਤਾਂ ਨੇ ਬੜੀ ਖੁਸ਼ੀ ਮਨਾਈ, ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ, ਗੁਰੂ ਜੀ ਦਾ ਬਹੁਤ ਧੰਨਵਾਦ ਕੀਤਾ। ਮਹਾਵਤ ਨੇ ਇਸ ਗੱਲ ਦੀ ਖਬਰ ਬਾਦਸ਼ਾਹ ਨੂੰ ਜਾ ਦੱਸੀ ਤਾਂ ਇਹ ਗੱਲ ਸੁਣ ਕੇ ਬਾਦਸ਼ਾਹ ਬੜਾ ਹੈਰਾਨ ਹੋਇਆ। ਉਸ ਨੇ ਹਾਥੀ ਮੰਗਵਾਇਆ ਤੇ ਤਿਆਰ ਹੋ ਕੇ ਹਾਥੀ ਉੱਪਰ ਬੈਠ ਕੇ ਤੇ ਕਹਿਣ ਲੱਗਾ, ਮੈਨੂੰ ਉਸੇ ਹੀ ਫਕੀਰ ਕੋਲ ਲੈ ਚੱਲੋ ਜਿਸ ਨੇ ਹਾਥੀ ਨੂੰ ਜਿਉਂਦਾ ਕੀਤਾ ਹੈ। ਮਹਾਵਤ ਬਾਦਸ਼ਾਹ ਨੂੰ ਉਸ ਥਾਂ 'ਤੇ ਲੈ ਗਿਆ ਜਿੱਥੇ ਗੁਰੂ ਜੀ ਵਿਸ਼ਰਾਮ ਕਰ ਰਹੇ ਸਨ। ਉਸਨੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਕਹਿਣ ਲੱਗਾ ਕਿ ਹੇ ਗੁਰੂ ਜੀ, ਇਹ ਹਾਥੀ ਤੁਸਾਂ ਨੇ ਜਿੰਦਾ ਕੀਤਾ ਹੈ। ਤਾਂ ਗੁਰੂ ਜੀ ਕਹਿਣ ਲੱਗੇ ਕਿ ਭਾਈ, ਮਾਰਨ ਵਾਲਾ ਤਾਂ ਪਰਮਾਤਮਾ ਹੈ, ਫਕੀਰ ਖੁਦਾ ਅੱਗੇ ਅਰਦਾਸ ਕਰਦੇ ਹਨ।
ਅਤੇ ਪਰਮਾਤਮਾ ਉਹਨਾਂ ਦੀ ਅਰਦਾਸ ਸੁਣ ਕੇ ਭਗਤਾਂ ਦੇ ਕਾਰਜ ਸਵਾਰ ਦਿੰਦੇ ਹਨ। ਫਿਰ ਬਾਦਸ਼ਾਹ ਨੇ ਕਿਹਾ ਕਿ ਇਹ ਗੱਲ ਸਾਨੂੰ ਵੀ ਕਰਕੇ ਵਿਖਾਵੋ। ਗੁਰੂ ਨਾਨਕ ਦੇਵ ਜੀ ਨੇ ਉੱਤਰ ਦਿੱਤਾ ਕਿ ਮਾਰਨ ਅਤੇ ਜਿਉਂਦਾ ਕਰਨ ਵਾਲਾ ਹੋਰ ਕੋਈ ਨਹੀਂ, ਇੱਕੋ ਇੱਕ ਪਰਮਾਤਮਾ ਹੈ। ਤਾਂ ਇੰਨਾ ਕਹਿਣ ਨਾਲ ਹੀ ਹਾਥੀ ਫੇਰ ਮਰ ਗਿਆ। ਤਾਂ ਬ੍ਰਹਮ ਬੇਗ ਫਿਰ ਕਹਿਣ ਲੱਗਾ, ਤਾਂ ਹੁਣ ਫੇਰ ਇਸ ਹਾਥੀ ਨੂੰ ਜਿਉਂਦਾ ਕਰਕੇ ਵਿਖਾਵੋ। ਗੁਰੂ ਜੀ ਨੇ ਕਿਹਾ ਕਿ ਮੁਰਦੇ ਨੂੰ ਜਿਉਂਦਾ ਕਰਨ ਵਾਲੀ ਸ਼ਕਤੀ ਤਾਂ ਪਰਮਾਤਮਾ ਦੇ ਕੋਲ ਹੀ ਹੁੰਦੀ ਹੈ। ਉਸ ਪ੍ਰਭੂ ਤੋਂ ਬਿਨਾਂ ਹੋਰ ਕਿਸੇ ਕੋਲ ਇਹ ਸ਼ਕਤੀ ਨਹੀਂ ਹੈ। ਰਾਜੇ ਕੋਲ ਇੱਕ ਫਕੀਰ ਨਿਵਾਜੂਦੀਨ ਬੈਠਾ ਸੀ, ਜੋ ਗੁਰੂ ਸਾਹਿਬ ਨੂੰ ਪਹਿਚਾਣ ਗਿਆ ਸੀ ਕਿ ਇਹ ਖੁਦਾ ਦਾ ਰੂਪ ਹਨ, ਸਭ ਕੁਝ ਕਰਨ ਦੇ ਸਮਰੱਥ ਹਨ। ਉਸ ਨੇ ਰਾਜੇ ਨੂੰ ਕਿਹਾ ਕਿ ਇਹਨਾਂ 'ਤੇ ਸ਼ਰਧਾ ਧਾਰਨ ਕਰੋ ਤੇ ਇਹਨਾਂ ਦੇ ਬਚਨ ਵਿਅਰਥ ਨਹੀਂ ਜਾ ਸਕਦੇ, ਕਿਉਂਕਿ ਭਗਤਾਂ ਦੀ ਸ਼ਕਤੀ ਪ੍ਰਭੂ ਦੇ ਬਰਾਬਰ ਹੀ ਹੋ ਜਾਂਦੀ ਹੈ। ਨਿਵਾਜੂਦੀਨ ਨੇ ਬੇਨਤੀ ਕੀਤੀ ਕਿ ਗੁਰੂ ਜੀ, ਤੁਹਾਡੇ ਅਤੇ ਖੁਦਾ ਵਿੱਚ ਕੋਈ ਭੇਦ ਨਹੀਂ ਹੈ। ਸੰਤ ਜੇਕਰ ਕਿਸੇ ਨੂੰ ਮਾਰ ਸਕਦੇ ਹਨ ਤਾਂ ਜਿਉਂਦਾ ਵੀ ਕਰ ਸਕਦੇ ਹਨ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਜੀ ਨੂੰ ਕਿਹਾ ਕਿ ਜਾਓ, ਪਾਣੀ ਦਾ ਘੜਾ ਲੈ ਕੇ ਵਾਹਿਗੁਰੂ ਕਹਿ ਕੇ ਹਾਥੀ ਉੱਪਰ ਪਾਣੀ ਦੇ ਛਿੱਟੇ ਮਾਰੋ। ਭਾਈ ਮਰਦਾਨੇ ਜੀ ਨੇ ਹਾਥੀ ਉੱਪਰ ਛਿੱਟੇ ਮਾਰੇ, ਹਾਥੀ ਉੱਠ ਕੇ ਬੈਠ ਗਿਆ। ਸਾਰੇ ਲੋਕ ਜੋ ਇਹ ਕੌਤਕ ਵੇਖ ਰਹੇ ਸੀ, ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਣ ਲੱਗੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਸਾਖੀ ਬਹੁਤ ਵਧੀਆ ਲੱਗੀ ਹੋਵੇਗੀ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।